ਆਪਣੇ ਪੰਜਾਬ ਦੀ ਧਰਤੀ ਵਿੱਚ ਇੱਕ ਵਾਰ ਫੇਰ ਕਿਸਾਨ ਮਜਬੂਰ ਹੋ ਕੇ ਉਹਨਾਂ ਨੂੰ ਆਪਣਾ ਅੰਦੋਲਨ ਚੱਕਣਾ ਖੋਲਣਾ ਪਿਆ ਹੈਗਾ, ਸੜਕਾਂ ਤੇ ਉਤਰਨਾ ਪਿਆ ਹੈਗਾ, ਤੇ ਪੰਜਾਬ ਦੀ ਧਰਤੀ ਦੇ ਉੱਤੇ ਗਵਾਂਢ ਦੇ ਸੂਬੇ ਤੋਂ ਉਹਨਾਂ ਦੇ ਉੱਤੇ ਅਥਰੂ ਦੇ ਗੈਸ ਦੀ ਗੋਲੀਆਂ ਬਰਸਾਈਆਂ ਜਾਣ, ਰਬੜ ਦੀ ਪੈਲਟਰਾਂ ਦੇ ਨਾਲ ਉਹਨਾਂ ਨੂੰ ਜ਼ਖਮੀ ਕੀਤਾ ਜਾਏ, ਡਰੋਨਾਂ ਦੇ ਰਾਹੀਂ ਗੋਲੀਆਂ ਮਾਰੀਆਂ ਜਾਣ, ਤੇ ਸਾਡੇ ਇੱਕ ਕਿਸਾਨ ਪਹਿਲੇ ਸ਼ਹੀਦ ਹੋ ਗਏ, ਅੱਜ ਇੱਕ ਨੌਜਵਾਨ ਤੁਹਾਡੇ ਇਲਾਕੇ ਦੀ ਖਬਰ ਆ ਰਹੀ ਹੈ। ਤੇ ਬੜਾ ਦੁੱਖ ਹੁੰਦਾ ਹੈ ਕਿ ਪੰਜਾਬ ਦੀ ਧਰਤੀ ਵਿੱਚ ਜਿਹੜਾ ਮੁੱਖ ਮੰਤਰੀ, ਹੋਮ ਮਿਨਿਸਟਰ ਕਹਿੰਦਾ ਸੀ ਕਿ ਤੁਹਾਡੀ ਸੱਥਾਂ ਤੋਂ ਸਰਕਾਰ ਚੱਲੂਗੀ, ਤੁਹਾਡੇ ਵਿੱਚ ਰਵਾਂਗਾ, ਤਾਂ ਅੱਜ ਕਿਸਾਨਾਂ ਦੇ ਵਿੱਚ ਰਹਿਣ ਦਾ ਸਮਾਂ ਹੈ, ਨਾਮੋ ਨਿਸ਼ਾਨ ਨਹੀਂ। ਅੱਜ ਤੁਹਾਡੀ ਸਰਜ਼ਮੀਨ 'ਚ, ਤੁਹਾਡੀ ਧਰਤੀ 'ਚ, ਤੁਹਾਡੇ ਬੰਦਿਆਂ ਦੇ ਉੱਤੇ ਗੋਲੀਆਂ ਦੇ ਨਾਲ, ਅਥਰੂ ਗੈਸਾਂ ਦੇ ਨਾਲ ਜ਼ਖਮੀ ਕੀਤਾ ਜਾ ਰਿਹਾ। ਸੌ ਤੋਂ ਵੱਧ ਕਿਸਾਨ ਜ਼ਖਮੀ ਹੋ ਗਏ, ਦੋ ਸ਼ਹੀਦ ਹੋ ਗਏ, ਤੇ ਸਾਡੇ ਮੁੱਖ ਮੰਤਰੀ ਮੌਕੇ ਤੇ ਤਾਂ ਕੀ ਪਹੁੰਚਣਾ ਹੈ, ਜਿਹੜੀ ਇਹ ਤਸ਼ੱਦਦ ਕਰ ਰਹੇ ਨੇ ਉਹਨਾਂ ਦੇ ਖਿਲਾਫ ਐਕਸ਼ਨ ਕੀ ਲੈਣੀ, ਅੱਜ ਤਾਈਂ ਮੂੰਹ ਤੱਕ ਨਹੀਂ ਖੋਲਿਆ। ਦੁੱਖ ਹੁੰਦਾ ਹੈ ਤੇ ਨਾਰਾਜ਼ਗੀ ਤੇ ਅਫਸੋਸ ਵੀ ਹੁੰਦਾ ਹੈ ਕਿ ਗੱਲਾਂ ਤਾਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਕਰਦੇ ਸੀ, ਜਿਨ੍ਹਾਂ ਨੇ ਆਪ ਦੇ ਉੱਤੇ ਵੱਡੀਆਂ ਕੁਰਬਾਨੀਆਂ ਦਿੱਤੀਆਂ ਲੋਕਾਂ ਵਾਸਤੇ, ਦੇਸ਼ ਵਾਸਤੇ, ਤੇ ਆਹ ਲੋਕੀ ਮਰ ਰਹੇ ਨੇ, ਜ਼ਖਮੀ ਹੋ ਰਹੇ ਨੇ, ਤੇ ਉਹਨਾਂ ਦੀ ਪੱਗ ਬੰਨ ਦੇ ਨਾਲ ਆਪਣੇ ਆਪ ਨੂੰ ਲੋਕਾਂ ਤੋਂ ਇੰਨਾ ਵੀ ਕੀ ਭੁਲੇਖੇ 'ਚ ਪਾ ਕੇ ਇੰਨਾ ਵੀ ਕੀ ਬੰਦਾ ਡਿੱਗ ਸਕਦਾ। ਬਹੁਤ ਅਫਸੋਸ ਦੀ ਗੱਲ ਹੈ, ਸ਼ਬਦ ਕੋਈ ਨਹੀਂ ਕਿ ਇਹਨਾਂ ਦੋਵਾਂ ਸਰਕਾਰਾਂ ਨੇ, ਪਹਿਲੇ ਕਾਂਗਰਸੀਆਂ ਨੇ ਕਿਸਾਨੀ ਅੰਦੋਲਨ ਵਿੱਚ ਛੇ ਸੌ ਕਿਸਾਨ ਜੇ ਸ਼ਹੀਦ ਹੋਏ, ਉਹ ਵੀ ਪਿਛਲੀ ਕਾਂਗਰਸ ਸਰਕਾਰ ਦੀ ਨਿਕੰਮੀ ਨਲਾਇਕੀ ਸੀਗੀ ਕਿ ਇਹ ਕਿਸਾਨਾਂ ਨੂੰ ਦਿੱਲੀ ਜਾ ਕੇ ਉਹਨਾਂ ਦਾ ਇਹ ਹਸ਼ਰ ਹੋਇਆ। ਇੱਕ ਵਾਰੀ ਮੁੱਖ ਮੰਤਰੀ ਦਿੱਲੀ ਤੱਕ ਨਹੀਂ ਗਿਆ ਸੀ। ਬਾਅਦ ਨੂੰ ਪਤਾ ਲੱਗਿਆ ਕਿ ਭਾਜਪਾ ਦੇ ਨਾਲ ਤਾਂ ਸਾਠਗਾਂਠ ਹੁੰਦੀ ਸੀਗੀ, ਸਭ ਪਤਾ ਹੀ ਲੱਗਿਆ ਤੁਹਾਨੂੰ ਸਾਰਿਆਂ ਨੂੰ। ਤੋਰਤਾ ਕੈਪਟਨ ਨੇ ਉੱਥੇ, ਹੁਣ ਆਪ ਬੈਠੇ ਆ ਉੱਥੇ। ਦੋਵਾਂ ਨੇ ਕਿਸਾਨਾਂ ਦੇ ਨਾਲ ਧੋਖਾ ਕੀਤਾ ਤੇ ਨਿਸ਼ਾਨਾ ਉਸ ਪਾਰਟੀ ਨੂੰ ਜਿਹੜੀ ਪਾਰਟੀ ਨੇ ਤੀਹ ਸਾਲ ਦਾ ਗਠਬੰਧਨ ਇਹਨਾਂ ਦੇ ਨਾਲ ਤੋੜਿਆ, ਆਪ ਦੀ ਕੁਰਸੀਆਂ ਜਿਹੜਾ ਅੱਜ ਚਿੰਬੜਿਆ ਹੋਇਆ ਹੈ ਕੁਰਸੀ ਦੇ ਨਾਲ, ਲੋਕਾਂ ਨੂੰ ਧੋਖਾ ਦੇ ਕੇ ਆਪਾਂ ਕੁਰਸੀ ਨੂੰ ਛੱਡੀ ਲੋਕਾਂ ਦੇ ਮਗਰ ਖੜੇ ਹੋਏ, ਨਿੰਦਦੇ ਸਾਨੂੰ ਨੇ। ਦੁੱਖ ਹੁੰਦਾ ਹੈ ਕਿ ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ। ਲੋਕਾਂ ਨੂੰ ਕਰਜ਼ਾਈ ਕਰਕੇ ਸੱਤਰ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਦੋ ਸਾਲਾਂ ਦੇ ਉੱਤੇ ਚੜਾਤਾ ਸੂਬੇ ਦੇ ਲੋਕਾਂ ਦੇ ਉੱਤੇ। ਆਪ ਤਾਂ ਤੁਰ ਜਾਣਗੇ, ਕਰਜ਼ਾ ਤਾਂ ਲੋਕਾਂ ਦੇ ਉੱਤੇ ਖੜਿਆ ਹੋਊਗਾ। ਨਾ ਕਿਸੇ ਦੇ ਬੱਚਿਆਂ ਨੂੰ ਨੌਕਰੀਆਂ, ਨਾ ਹਸਪਤਾਲ, ਨਾ ਸਕੂਲਾਂ, ਗਾਰੰਟੀਆਂ ਵੱਡੀਆਂ ਵੱਡੀਆਂ। ਆਹ ਬੀਬੀ ਸਾਰੇ ਬੈਠੀਆਂ ਨੇ, ਹਜ਼ਾਰ ਹਜ਼ਾਰ ਰੁਪਏ ਦੀ ਗਾਰੰਟੀ ਇਹਨਾਂ ਨੂੰ ਵੀ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ ਤਾਂ ਹਜ਼ਾਰ ਰੁਪਏ ਨਹੀਂ ਦੇ ਸਕਦਾ ਬੀਬੀ ਨੂੰ। ਦੋ ਸਾਲ ਹੋਣ ਤੋਂ ਆਏ ਨੇ, ਚੌਵੀ ਹਜ਼ਾਰ ਹੋਣੇ ਚਾਹੀਦੇ ਸੀ। ਕਰਜ਼ਾ ਲੈ ਕੇ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਉਡਾਇਆ ਜਾ ਰਿਹਾ ਪੰਜਾਬ ਦਾ ਪੈਸਾ ਆਪ ਦੀ ਕੁਰਸੀ 'ਤੇ ਬਣੇ ਰਹਿਣ ਵਾਸਤੇ।
Subscribe to One India channel and never miss an update.